ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਜਸਵੰਤ ਸਿੰਘ ਕੰਵਲ ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ 30, ਚੰਗੇਜ਼ ਖ਼ਾਂ ਦੀ ਸਾੜ੍ਹਸਤੀ ਭਾਗ 30 ਦਾ ਬਾਕੀ ਰਹਿੰਦਾ ਭਾਗ। ਲੋਕਾਂ ਦੇ ਆਵਾਜ਼ ਦੇਣ ਉੱਤੇ ਸੁਰਜੀਤ ਕੌਰ ਨੇ ਬਾਰ ਖੋਲ੍ਹ ਦਿੱਤਾ। ਇੰਨੇ ਲੰਮੇ ਸਮੇਂ ਵਿੱਚ ਉਸ ਲਾਲਟੈਨ ਬਾਲ ਲਈ ਸੀ। ਲੋਕਾਂ ਗਲੀ ਵਿੱਚ ਵੇਖਿਆ, ਭੱਜ ਜਾਣ ਵਾਲਾ ਚੋਰ ਪਿਸਤੌਲ ਸੁੱਟ ਗਿਆ ਏ ਤੇ ਬਨੇਰੇ ਨਾਲੋਂ ਇੱਟ ਵੀ ਭੁੰਜੇ ਆ ਪਈ ਏ। ਮੌਕਾ ਵਾਰਦਾਤ ਉੱਤੇ ਪਿੰਡ ਦੇ ਸਰਪੰਚ ਨੂੰ ਬੁਲਾਇਆ ਗਿਆ। ਉਹ ਪਿਸਤੌਲ ਚੁੱਕ ਕੇ ਕੁਝ ਬੰਦਿਆਂ ਨਾਲ ਚੌਂਕੀ ਆ ਗਿਆ। ਚਾਦਰੇ ਹੇਠਾਂ ਖਿੱਚਵੇਂ ਸਾਹ ਲੈ ਰਿਹਾ ਸਤਵੰਤ ਧੜਕੀ ਜਾ ਰਿਹਾ ਸੀ। ਇੰਚਾਰਜ ASI ਨੇ ਪਿਸਤੌਲ ਫੜ ਕੇ ਰੱਖ ਲਿਆ ਅਤੇ ਸਵੇਰੇ ਮੌਕਾ ਵੇਖਣ ਲਈ ਕਹਿ ਕੇ ਪੰਚਾਇਤ ਨੂੰ ਵਾਪਸ ਮੋੜ ਦਿੱਤਾ। ਸੁਰਜੀਤ ਨੇ ਭਾਵੇਂ ਚੋਰ ਦਾ ਨਾਂ ਨਹੀਂ ਲਿਆ ਸੀ, ਪਰ ਉਸ ਨੂੰ ਪੱਕੀ ਖੁੜਕ ਗਈ ਸੀ। ਭਾਵੇਂ ਸਰੀਰ ਤੇ ਲੰਮੀ ਚੌੜੀ ਦੇਹ ਵਾਲਾ ਸਤਵੰਤ ਸਿਪਾਹੀ ਤੋਂ ਬਿਨਾਂ ਕੋਈ ਨਹੀਂ ਹੋ ਸਕਦਾ। ਉਹ ਸਾਰੀ ਗੱਲ ਤਾਰੇ ਅੱਗੇ ਰੱਖ ਦਿੱਤੀ। ਤੇਰੇ ਇਨਕਲਾਬ ਨੂੰ ਮੈਂ ਕੀ ਫੂਕਣਾ ਏ, ਜਦੋਂ ਸਿਪਾਹੀ ਉੱਠ ਕੇ ਮੇਰੀ ਇੱਜ਼ਤ ਨੂੰ ਪੈ ਗਏ। ਤਾਰਾ ਆਖਰ ਨੂੰ ਜੱਟ ਸੀ। ਗੁੱਸੇ ਵਿੱਚ ਅੰਗਿਆਰਾਂ ਵਾਂਗ ਦਗਦੀਆਂ ਉਹਦੀਆਂ ਅੱਖਾਂ ਪਾਟਣ ਨੂੰ ਆ ਗਈਆਂ। ਉਹ ਭੁਚਾਲ ਦੇ ਝਟਕੇ ਵਾਂਗ ਕੰਬਣ ਲੱਗ ਪਿਆ। ਕੁੱਤੇ ਦੇ ਪੁੱਤ ਸਤਵੰਤ ਦੀ ਇਹ ਮਜ਼ਾਲ, ਮੈਂ ਵੀ ਜੱਟ ਦਾ ਪੁੱਤ ਨਹੀਂ ਜੇ ਕੱਲ੍ਹ ਦਾ ਦਿਨ ਲੰਘਣ ਦੇਵਾਂ। ਮਰਦ ਦੀ ਗੈਰਤ ਵਿੰਨ੍ਹ ਜਾਣ ਵਾਲਾ ਤੀਰ ਸੁਰਜੀਤ ਹੱਥੋਂ ਛੱਡ ਚੁੱਕੀ ਸੀ। ਉਸ ਨੂੰ ਸੋਚ ਫੁਰੀ, ਜੇ ਇਸ ਸਿਪਾਹੀ ਨੂੰ ਮਾਰ ਦਿੱਤਾ ਇਹਨੂੰ ਫਾਂਸੀ ਹੋ ਜਾਵੇਗੀ। ਨਹੀਂ, ਤੂੰ ਉਸ ਨੂੰ ਕੁਝ ਨਾ ਆਖੀਂ, ਵਾਸਤੇ ਰੱਬ ਦੇ ਤੇਰੇ ਬਿਨਾਂ ਅਸੀਂ ਕਿੱਧਰ ਨੂੰ ਜਾਵਾਂਗੇ। ਪਰਲ ਪਰਲ ਹੰਝੂ ਕੇਰਦਿਆਂ ਸੁਰਜੀਤ ਨੇ ਤਾਰੇ ਨੂੰ ਘੁੱਟ ਲਿਆ। ਹੌਸਲਾ ਕਰ, ਕਰਾੜੀ ਨਾ ਬਣ। ਕੱਲ੍ਹ ਨੂੰ ਅਜਿਹਾ ਬੰਦੋਬਸਤ ਕਰਾਂਗਾ, ਮੁੜ ਕੇ ਕੋਈ ਤੇਰੀ ਛਾਂ ਵੱਲ ਨਾ ਝਾਕੂ। ਨਹੀਂ, ਤੂੰ ਪੇਸ਼ ਹੋ ਜਾ, ਹਾਲੇ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਸੁਰਜੀਤ ਨੇ ਤਰਲਾ ਪਾਇਆ। ਜੀਤੀ, ਤੂੰ ਅਣਜਾਣ ਏ, ਪਿਛਾਂਹ ਪੈਰ ਪਾਉਣਾ ਇਸ਼ਕ ਦੀ ਲਾਲ ਕਿਤਾਬ ਵਿੱਚ ਕਿਤੇ ਨਹੀਂ ਲਿਖਿਆ। ਤੂੰ ਜਾ ਕੇ ਆਪਣੇ ਲਾਲਾਂ ਨੂੰ ਸਾਂਭ, ਮੈਂ ਉਹਨਾਂ ਨੂੰ ਭਵਿੱਖ ਉਜਲਾ ਕਰਨ ਵਾਸਤੇ ਹਥਿਆਰ ਚੁੱਕੇ ਐ। ਤਾਰੇ ਕੋਲੋਂ ਸੇਕ ਮਾਰਿਆ ਸੀ। ਹਾਏ ਰੱਬਾ, ਜਿਉਂਦੇ ਜੀ ਕਿਵੇਂ ਸਹਾਰਾਂ। ਸਰਦਾਰ ਜੀ, ਤੁਸੀਂ ਇੱਕ ਦਿਨ ਵਾਸਤੇ ਜਨਾਨੀ ਬਣ ਕੇ ਵੇਖੋ, ਤੁਹਾਨੂੰ ਪਤਾ ਲੱਗੇ ਹਾਬੜੀ ਦੁਨੀਆ ਵਿੱਚ ਇਕੱਲੀ ਜਨਾਨੀ ਹੋ ਕੇ ਕਿਵੇਂ ਦਿਨ ਕੱਟੀ ਜਾਂਦੀ ਹੈ। ਜੀਤੋ ਨੇ ਚੁੰਨੀ ਦਾ ਪੱਲਾ ਆਪਣੇ ਮਾਲਕ ਅੱਗੇ ਖਿਲਾਰ ਦਿੱਤਾ। ਤੇਰਾ ਦਰਦ ਠੀਕ ਹੈ, ਪਰ ਮੇਰਾ ਰਾਹ ਤੇਰੇ ਦਰਦ ਨਾਲੋਂ ਅਹਿਮ ਤੇ ਸੁੱਚਾ ਹੈ।
ਤੂੰ ਘਰ ਨੂੰ ਜਾ, ਰੱਬ ਚੰਗੀ ਹੀ ਕਰੇਗਾ। ਛੱਡ ਕੇ ਕਿਵੇਂ ਜਾਵਾਂ, ਜੇਰਾ ਕਿੱਥੋਂ ਲਿਆਵਾਂ? ਸੁਰਜੀਤ ਦੇ ਨੈਣ ਝੀਲਾਂ ਵਾਂਗ ਉਛਲੀ ਜਾ ਰਹੇ ਸਨ। ਤਾਰੇ ਨੇ ਜਨਾਨੀ ਨੂੰ ਹੌਸਲੇ ਨਾਲੋਂ ਲਾਰਾ ਬਹੁਤਾ ਦੇ ਕੇ ਤੋਰ ਦਿੱਤਾ, ਜਿਵੇਂ ਹਰ ਔਕੜ ਵਿੱਚ ਮਰਦ ਕਰਦਾ ਆਇਆ ਹੈ। ਸੁਰਜੀਤ ਅੱਖਾਂ ਪੂੰਝਦੀ ਟਿੰਡਿਆਂ ਭਰੀ ਕਪਾਹ ਦੇ ਬੰਨੇ-ਬੰਨੇ ਪਿੰਡ ਨੂੰ ਤੁਰ ਪਈ। ਉਹਦੀਆਂ ਅੰਨ੍ਹੀਆਂ ਅੱਖਾਂ ਨੂੰ ਸਾਉਣੀ ਦੀ ਹਰਿਆਵਲ ਨਾਲ ਬਬਰੇ ਖੇਤ ਰੋਹੀ ਬੀਆਬਾਨ ਦਿਸਦੇ ਸਨ। ਤਾਰੇ ਦੇ ਮਾਂ-ਬਾਪ ਚਿਰੋਕਣੇ ਮਰ ਚੁੱਕੇ ਸਨ। ਭਰਾ ਕੋਈ ਨਹੀਂ ਸੀ, ਇੱਕੋ ਭੈਣ ਸੀ ਜਿਹੜੀ ਲੁਧਿਆਣੇ ਵਿਆਹੀ ਹੋਈ ਸੀ। ਸੁਰਜੀਤ ਦਾ ਹੌਸਲਾ ਕੇਵਲ ਉਹਦੇ ਦੋਵੇਂ ਬੱਚੇ ਹੀ ਸਨ। ਤਾਰਾ ਸੁਰਜੀਤ ਨੂੰ ਤੋਰ ਕੇ ਹਨੀਫ ਤੇ ਗੁਲਵੰਤ ਕੋਲ ਆ ਗਿਆ। ਬਾਕੀ ਦਾ ਦਿਨ ਉਹਨਾਂ ਬਾਜਰੇ ਤੇ ਕਪਾਹਾਂ ਵਿੱਚ ਹੀ ਗੁਜ਼ਾਰ ਦਿੱਤਾ। ਹਨੇਰੇ ਪਏ ਤੋਂ ਉਹ ਚਮਾਰਾਂ ਦੇ ਵਿਹੜੇ ਆ ਗਏ। ਪੁਲਿਸ ਦੀ ਚੌਂਕੀ ਵਿਹੜੇ ਤੋਂ ਨੇੜੇ ਪੈਂਦੀ ਸੀ। ਤਾਰਾ ਚਾਹੁੰਦਾ ਸੀ ਸਤਵੰਤ ਪਿੰਡ ਦਾ ਚੱਕਰ ਮਾਰਦਾ ਹੀ ਮਿਲ ਪਵੇ ਅਤੇ ਢਾਹ ਕੇ ਉਹਦੇ ਸੀਰਮੇ ਪੀ ਲਵਾਂ। ਰਾਤ ਨੂੰ ਉੱਠ ਕੇ ਵੀ ਉਹਨਾਂ ਚੱਕਰ ਮਾਰਿਆ, ਪਰ ਸਿਪਾਹੀ ਚਾਰ ਦੀਵਾਰੀ ਦੇ ਅੰਦਰ ਸੁੱਤੇ ਪਏ ਸਨ। ਇਹ ਪਤਾ ਕਰਨਾ ਬੜਾ ਔਖਾ ਸੀ ਸਤਵੰਤ ਕਿਹੜਾ ਹੈ। ਉਹ ਕੋਈ ਚਾਰਾ ਨਾ ਚੱਲਦਾ ਵੇਖ ਕੇ ਵਿਹੜੇ ਹੀ ਸੌਂ ਗਏ। ਸਵੇਰੇ ਉੱਠ ਕੇ ਐਕਸ਼ਨ ਕਰਨ ਲਈ ਉਹਨਾਂ ਵਿੱਢ ਲਾਇਆ, ਪਰ ਕੰਮ ਰਾਸ ਆਉਂਦਾ ਨਹੀਂ ਜਾਪਦਾ ਸੀ। ਅਖੀਰ 11 ਵਜੇ ਇੱਕ ਮੁੰਡਾ ਖਬਰ ਲਿਆਇਆ ਕਿ ਸਿਪਾਹੀ ਅੰਦਰ ਤਾਸ਼ ਖੇਡ ਰਹੇ ਹਨ ਤੇ ਥਾਣੇਦਾਰ ਕਿਤੇ ਬਾਹਰ ਗਿਆ ਏ। ਉਹ ਇੱਕ ਇੱਕ ਕਰਕੇ ਵਿਹੜੇ ਵਿੱਚੋਂ ਨਿਕਲੇ। ਸਭ ਤੋਂ ਪਿੱਛੋਂ ਤਾਰਾ ਆਇਆ ਸੀ। ਅਗਾਂਹ ਜਾ ਕੇ ਉਹ ਇਕੱਠੇ ਹੋ ਗਏ। ਚੌਂਕੀ ਦੇ ਗੇਟ ਤੋਂ ਭੱਜਦੇ ਉਹ ਤਾਸ਼ ਖੇਡਦੇ ਸਿਪਾਹੀਆਂ ਉੱਤੇ ਟੁੱਟ ਕੇ ਪੈ ਗਏ। ਤੁਹਾਡੇ ਵਿੱਚੋਂ ਸਤਵੰਤ ਕਿਹੜਾ ਏ? ਤਾਰੇ ਨੇ ਜਾਂਦਿਆਂ ਹੀ ਪਹਿਲਾ ਸਵਾਲ ਕੀਤਾ। ਉਸ ਚੌਂਕੀ ਵਿੱਚ ਸਤਵੰਤ ਨਾਂ ਦਾ ਦੋ ਸਿਪਾਹੀ ਲੱਗੇ ਹੋਏ ਸਨ। ਲੋੜੀਂਦਾ ਸਤਵੰਤ ਤਾਸ਼ ਨਹੀਂ ਖੇਡ ਰਿਹਾ ਸੀ। ਉਹ ਪਿਛਲੇ ਪਾਸੇ ਮਸਾਲਾ ਰਗੜ ਰਿਹਾ ਸੀ। ਇੱਕ ਮੁਫਤ ਮੁਰਗਾ ਉਹਦੇ ਮਸੀਂ ਹੱਥ ਲੱਗਾ ਸੀ। ਜਦੋਂ ਉਹ ਸਤਵੰਤ ਦੀ ਪੁੱਛ ਸੁਣੀ, ਉਹ ਬਿੜਕ ਲੈਣੀ ਸ਼ੁਰੂ ਕਰ ਦਿੱਤੀ। ਦੂਜੇ ਸਤਵੰਤ ਦੇ ਮਨ ਵਿੱਚ ਨਾ ਕੋਈ ਮੈਲ ਸੀ ਤੇ ਨਾ ਹੀ ਡਰ। ਉਹਨੇ ਝਿਜਕ ਕਹਿ ਦਿੱਤਾ, ਮੈਂ ਆ ਬਾਈ, ਦੱਸੋ। ਉਹ ਆਏ ਬੰਦਿਆਂ ਦੀ ਭੈੜੀ ਨੀਅਤ ਤਾੜ ਕੇ ਮੰਜੇ ਤੋਂ ਉੱਠ ਖਲੋਤਾ। ਬਸ ਪੁੱਤਰਾ, ਤੈਨੂੰ ਹੀ ਭਾਲਦੇ ਸੀ। ਐਨੀ ਆਖਦਿਆਂ ਹੀ ਤਾਰੇ ਨੇ ਪਿਸਤੌਲ ਤਾਣ ਲਿਆ। ਨਾ ਬਾਈ, ਦੂਜੇ ਸਤਵੰਤ ਨੇ ਹੱਥ ਅੱਗੇ ਕਰਦਿਆਂ ਪੁਕਾਰਿਆ। ਤਾਰੇ ਨੇ ਪਲ ਅਟਕੇ ਬਿਨਾਂ ਕੋੜਾ ਨੱਪ ਦਿੱਤਾ। ਠਾਹ ਦੇ ਧੜੂਕੇ ਨਾਲ ਇੱਕਦਮ ਸੁੰਨ ਵਰਤ ਗਈ। ਪਠਾਣੀ ਗੋਲੀ ਦੂਜੇ ਸਤਵੰਤ ਦਾ ਹੱਥ ਪਾੜ ਕੇ ਛਾਤੀ ਵਿੱਚ ਜਾ ਖੁੱਭੀ। ਬਾਈ, ਇਹ ਕੀ? ਦੂਜੇ ਸਤਵੰਤ ਨੇ ਗੋਲੀ ਨਾਲ ਪਾੜਿਆ ਹੱਥ ਮੱਚਦੀ ਹਿੱਕ ਉੱਤੇ ਰੱਖ ਦਿੱਤਾ।
ਹਾਏ ਬਲ ਗਿਆ, ਉਸ ਚੀਕ ਵਾਂਗ ਆਖਿਆ ਤੇ ਅੱਧਾ ਮੰਜੇ ਤੇ ਡਿੱਗ ਕੇ ਭੁੰਜੇ ਜਾ ਪਿਆ। ਗੋਲੀ ਚੱਲਣ ਸਾਰ ਲੋੜੀਂਦਾ ਸਤਵੰਤ ਕੰਧ ਟੱਪ ਕੇ ਚਰੀ ਵਿੱਚ ਜਾ ਡਿੱਗਾ। ਉਹ ਚਰੀ ਦੇ ਵਿੱਚ ਨੂੰ ਘਸੜਦਾ ਵਾਹਿਗੁਰੂ ਵਾਹਿਗੁਰੂ ਜਪੀ ਜਾ ਰਿਹਾ ਸੀ। ਗੁਲਵੰਤ ਤੇ ਹਨੀਫ ਨੇ ਦੂਜੇ ਸਿਪਾਹੀਆਂ ਨੂੰ ਕੰਧ ਨਾਲ ਖਿਲਾਰਿਆ ਹੋਇਆ ਸੀ। ਮੌਤ ਨੂੰ ਉਡੀਕਦੇ ਉਹ ਨਜ਼ਰ ਵੱਟੂ ਵਾਂਗ ਦੇਖਦੇ ਕੰਬੀ ਜਾ ਰਹੇ ਸਨ। ਇੱਕ ਸਿਪਾਹੀ ਨੂੰ ਤਾਸ਼ ਦੇ ਪੱਤੇ ਹੱਥੋਂ ਸੁੱਟਣ ਦਾ ਵੀ ਖਿਆਲ ਨਹੀਂ ਰਿਹਾ ਸੀ। ਥਥਲਾਂਦਿਆਂ ਤੇ ਘੁੱਟਵਾਂ ਸਾਹ ਭਰਦਿਆਂ ਇੱਕ ਨੇ ਪੁੱਛਿਆ, ਬਾਈ ਜੀ ਸਾਡਾ ਕਸੂਰ? ਤੁਹਾਡਾ ਕਸੂਰ? ਹਰਾਮਜ਼ਾਦਿਓ, ਆਪਣੀਆਂ ਜ਼ਮੀਰਾਂ ਤੋਂ ਪੁੱਛੋ। ਗੁਲਵੰਤ ਨੇ ਪਿਸਤੌਲ ਦੀ ਨਾਲੀ ਉਹਦੇ ਢਿੱਡ ਵਿੱਚ ਖੋਭਦਿਆਂ ਖੱਬੇ ਹੱਥ ਦਾ ਥੱਪੜ ਜੜ ਦਿੱਤਾ। ਸਿਪਾਹੀ ਪਾਣੀ ਵਾਂਗ ਥੱਪੜ ਪੀ ਗਿਆ। ਸਿਪਾਹੀ ਹਾਲੇ ਤੱਕ ਨਹੀਂ ਸਮਝ ਸਕੇ ਸਨ ਇਹ ਬਲਾ ਕਿੱਧਰੋਂ ਆ ਗਈ। ਦੂਜੇ ਸਤਵੰਤ ਦਾ ਲਹੂ ਪਰਨਾਲੇ ਵਾਂਗ ਵਗੀ ਜਾ ਰਿਹਾ ਸੀ। ਉਹ ਆਪਣੇ ਹੀ ਖੂਨ ਵਿੱਚ ਲੱਥਪੱਥ ਹੋਇਆ ਬੁਰੀ ਤਰ੍ਹਾਂ ਤੜਫ ਰਿਹਾ ਸੀ। ਸਾਰਿਆਂ ਦੇ ਦੇਖਦਿਆਂ ਦੇਖਦਿਆਂ ਉਹ ਠੰਡਾ ਪੈ ਗਿਆ। ਅਸੀਂ ਨਕਸਲਵਾੜੀਏ ਹਾਂ, ਗੁਲਵੰਤ ਨੇ ਪੂਰੀ ਚੜ੍ਹਤ ਨਾਲ ਸਾਹਮਣੇ ਖਲੋਤੇ ਸਿਪਾਹੀ ਨੂੰ ਜਰਕਾਇਆ। ਅਸਲਾ ਕਿੱਥੇ ਹੈ? ਆ ਅੰਦਰ ਹੈ ਬਾਈ ਜੀ। ਸਿਪਾਹੀ ਦੀ ਆਵਾਜ਼ ਨਕਸਲਵਾੜੀ ਸੁਣ ਕੇ ਡੁਬਕਣੀਆਂ ਖਾਣ ਲੱਗ ਪਈ। ਸਿਪਾਹੀ ਇਉਂ ਥਾਏਂ ਜੰਮ ਕੇ ਖਲੋਤੇ ਸਨ ਜਿਵੇਂ ਅਟੈਂਸ਼ਨ ਕਰਕੇ ਬੁੱਤਾਂ ਨੂੰ ਕੰਧਾਂ ਨਾਲ ਲਾਇਆ ਹੋਵੇ। ਤਾਰੇ ਤੇ ਹਨੀਫ ਨੇ ਅੰਦਰੋਂ ਤਿੰਨੇ ਰਾਈਫਲਾਂ ਰਾਉਂਡਾਂ ਦੀਆਂ ਪੇਟੀਆਂ ਸਮੇਤ ਚੁੱਕ ਲਈਆਂ। ਜਾਣ ਤੋਂ ਪਹਿਲਾਂ ਗੁਲਵੰਤ ਨੇ ਸਿਰ ਹਿਲਾਉਂਦਿਆਂ ਆਖਿਆ, ਕਿਸਾਨਾਂ ਦੇ ਪੁੱਤ ਹੋ ਕੇ ਸਰਮਾਏਦਾਰੀ ਦੀ ਖਾਤਰ ਕਿਸਾਨਾਂ ਨੂੰ ਹੀ ਮਾਰਦੇ ਹੋ, ਸ਼ਰਮ ਕਰੋ। ਤੁਹਾਡੇ ਕੋਲੋਂ ਤੁਹਾਡੇ ਹੀ ਮਾਪਿਆਂ ਨੂੰ ਸਰਮਾਏਦਾਰ ਦੀ ਪਿੱਠੂ ਸਰਕਾਰ ਕੁਟਵਾਉਂਦੀ ਹੈ। ਤੁਸੀਂ ਜੱਦੀ ਗੁਲਾਮ ਹੋ ਤੇ ਗੁਲਾਮੀ ਦੀਆਂ ਜੰਜੀਰਾਂ ਤੋੜਦੇ ਭਰਾਵਾਂ ਨੂੰ ਗੋਲੀਆਂ ਮਾਰਦੇ ਹੋ। ਅਕਲ ਕੋਲ ਨਹੀਂ ਤਾਂ ਕਿਸੇ ਸਾਥੀ ਤੋਂ ਉਧਾਰੀ ਲੈ ਲਓ। ਸਿਪਾਹੀਆਂ ਵਿੱਚ ਹੁੰਗਾਰਾ ਭਰਨ ਦੀ ਸੱਤਿਆ ਵੀ ਨਹੀਂ ਰਹੀ ਸੀ। ਬਿਟ-ਬਿਟ ਝਾਕਦਿਆਂ ਨੂੰ ਇੰਨਾ ਕੁ ਹੌਸਲਾ ਹੋ ਗਿਆ, ਹੁਣ ਸਾਨੂੰ ਨਹੀਂ ਮਾਰਦੇ। ਅਸਲੇ ਦੀ ਖਾਤਰ ਆਏ ਸਨ। ਤਿਕੜੀ ਨੇ ਰਾਈਫਲਾਂ ਗਲ ਪਾ ਲਈਆਂ ਅਤੇ ਨਾਅਰਾ ਮਾਰਿਆ, ਇਨਕਲਾਬ ਜ਼ਿੰਦਾਬਾਦ, ਜ਼ਾਲਿਮ ਪੁਲਿਸ ਮੁਰਦਾਬਾਦ, ਨਕਸਲਵਾੜੀ ਜ਼ਿੰਦਾਬਾਦ। ਉਹ ਸਾਰੇ ਪਿੰਡ ਵਿੱਚ ਦੀ ਦਿਨੇ ਦੁਪਹਿਰੇ ਜ਼ਿੰਦਾਬਾਦ ਮੁਰਦਾਬਾਦ ਕਰਦੇ ਨਹਿਰ ਦੇ ਪੁਲ ਨੂੰ ਸਿੱਧੇ ਹੋ ਗਏ। ਬੱਗਾ ਪੀਲਾ ਤੇ ਮੁੜਕੋ ਮੁੜਕੀ ਹੋਇਆ ਸਤਵੰਤ ਡਰਦਾ ਡਰਦਾ ਤੇ ਬਿੜਕ ਲੈਂਦਾ ਚਰੀ ਵਿੱਚੋਂ ਬਾਹਰ ਆਇਆ। ਚੌਂਕੀ ਅੰਦਰ ਦੂਜੇ ਸਤਵੰਤ ਨੂੰ ਮਰਿਆ ਵੇਖ ਕੇ ਉਸ ਦੀਆਂ ਖਾਨਿਓਂ ਗੁਆਚ ਗਈਆਂ। ਹੱਕਾ ਬੱਕਾ ਹੋਇਆ ਉਹ ਇੰਨਾ ਜ਼ਰੂਰ ਸੋਚ ਗਿਆ, ਮਰਨਾ ਮੈਂ ਸੀ ਪਰ ਮਰ ਇਹ ਗਰੀਬ ਗਿਆ। ਉਹ ਪਛਤਾਵੇ ਨੂੰ ਐਨੇ ਖੂਹ ਅੰਨ੍ਹੇ ਖੂਹ ਸੁੱਟ ਕੇ ਨਾਰੇ ਦੇ ਘਰ ਜਾ ਵੱਜਾ ਤੇ ਫੁਰਤੀ ਨਾਲ ਸਾਈਕਲ ਲੈ ਕੇ ਵਾਹੋ ਦਾਹੀ ਅੱਧੇ ਘੰਟੇ ਵਿੱਚ ਥਾਣੇ ਪਹੁੰਚ ਗਿਆ। ਚੌਂਕੀ ਉੱਤੇ ਹਮਲਾ, ਇੱਕ ਸਿਪਾਹੀ ਦੀ ਥਾਈਂ ਮੌਤ ਤੇ ਅਸਲਾ ਲੁੱਟੇ ਜਾਣ ਨਾਲ ਥਾਣੇ ਵਿੱਚ ਵੀ ਭਾਜੜ ਪੈ ਗਈ। ਮੌਕੇ ਤੇ SHO ਤੇ ਸੜਕ ਤੇ ਜਾਂਦੀ ਇੱਕ ਸਟੇਸ਼ਨ ਵੈਗਨ ਰੋਕ ਲਈ। ਜਨਾਬ, ਮੈਂ ਤਾਂ ਜਾ ਕੇ ਜੰਨ ਚੁੱਕਣੀ ਹੈ, ਡਰਾਈਵਰ ਨੇ ਖਹਿੜਾ ਛੁਡਾਉਣ ਦੀ ਨੀਅਤ ਨਾਲ ਆਖਿਆ। ਥਾਣੇਦਾਰ ਨੇ ਉਸ ਦੇ ਥੱਪੜ ਧਰ ਦਿੱਤਾ। ਸਾਲਾ ਜੰਨ ਦਾ, ਸਾਡਾ ਸਿਪਾਹੀ ਮਰ ਗਿਆ, ਇਹਨੂੰ ਜੰਨ ਦੀ ਪਈ ਹੈ। ਸਿਪਾਹੀ ਧੜਾ-ਧੜ ਗੱਡੀ ਵਿੱਚ ਵੜ ਗਏ। ਡਰਾਈਵਰ ਨੇ ਕੁੱਟ ਖਾਣ ਨਾਲੋਂ ਪੁਲਿਸ ਫੋਰਸ ਨੂੰ ਛੱਡ ਆਉਣ ਵਿੱਚ ਹੀ ਖਲਾਸੀ ਸਮਝੀ। ਥਾਣੇਦਾਰ ਨੇ DSP ਵੱਲ ਵੀ ਵਕੂਏ ਦੀ ਨਜ਼ਰ ਭੇਜ ਦਿੱਤੀ। ਚੌਂਕੀ ਉੱਤੇ ਐਕਸ਼ਨ ਹੋਣ ਤੋਂ ਠੀਕ ਸਵਾ ਘੰਟਾ ਪਿੱਛੋਂ ਪੁਲਿਸ ਮੌਕਾ ਵਾਰਦਾਤ ਉੱਤੇ ਪਹੁੰਚ ਗਈ। ਥਾਣੇਦਾਰ ਨੇ ਆ ਕੇ ਵੇਖਿਆ, ਦੂਜੇ ਸਤਵੰਤ ਵਿੱਚ ਕੋਈ ਸਾਹ ਬਾਕੀ ਨਹੀਂ ਸੀ। ਥਾਣੇਦਾਰ ਨੇ ਲੋਕਾਂ ਨੂੰ ਪੁੱਛਿਆ, ਨਕਸਲੀਏ ਕਿੱਧਰ ਨੂੰ ਗਏ ਹਨ? ਕਈਆਂ ਉਸ ਨੂੰ ਦਾੜ੍ਹੀ ਪਟਵਾਉਣ ਤੋਂ ਪਹਿਲਾਂ ਹੀ ਦੱਸ ਦਿੱਤਾ ਕਿ ਨਹਿਰ ਦੇ ਪੁਲ ਨੂੰ ਜਾਂਦੇ ਵੇਖੇ ਹਨ। ਪੁਲਿਸ ਪਾਰਟੀ ਨਹਿਰ ਦੇ ਪੁਲ ਨੂੰ ਹੌਂਕਦੀ ਨੱਠ ਤੁਰੀ। ਜਿਹੜਾ ਵੀ ਰਾਹੀ ਉਹਨਾਂ ਨੂੰ ਰਾਹ ਵਿੱਚ ਮਿਲ ਜਾਂਦਾ, ਉਸ ਤੋਂ ਪੁੱਛ ਪੜਤਾਲ ਕਰਦੇ। ਉਹਨਾਂ ਨੂੰ ਥੋੜ੍ਹੇ-ਥੋੜ੍ਹੇ ਸਮੇਂ ਪਿੱਛੋਂ ਸੋਹ ਮਿਲਦੀ ਗਈ ਤੇ ਉਸੇ ਰਾਹ ਲੰਮੀਆਂ ਕਦਮਾਂ ਨਾਲ ਵਧੀ ਗਏ। 3 ਕੁ ਮੀਲ ਗਏ ਹੋਣਗੇ ਕਿ ਸਾਹਮਣਿਓਂ 303 ਦੀ ਪੱਕੀ ਗੋਲੀ ਟੀਂ ਦੀ ਆਵਾਜ਼ ਸ਼ੋਕਦੀ ਉਹਨਾਂ ਦੇ ਸਿਰ ਉੱਤੋਂ ਦੀ ਲੰਘ ਗਈ। ਥਾਣੇਦਾਰ ਗੋਲੀ ਦੀ ਆਵਾਜ਼ ਪਛਾਣ ਕੇ ਥਾਈਂ ਡਿੱਗ ਪਿਆ। ਉਸ ਮਗਰਮੱਛ ਵਾਂਗ ਢਿੱਡ ਰਗੜਦਿਆਂ ਪਿੰਡ ਵੱਲ ਮੂੰਹ ਕਰ ਲਿਆ। ਬਾਕੀ ਸਿਪਾਹੀ ਪੁਜੀਸ਼ਨਾਂ ਵਿੱਚ ਲੰਮੇ ਪੈ ਗਏ। ਸਤਵੰਤ ਨੇ ਵਟਾਂਦਰੇ ਵਿੱਚ ਇੱਕ ਗੋਲੀ ਚਲਾਈ। ਓਏ ਕਿਉਂ ਮਰਵਾਉਣਾ ਏ? ਥਾਣੇਦਾਰ ਨੇ ਵੱਟ ਦੀ ਓਟ ਲਈ ਪਏ ਸਤਵੰਤ ਨੂੰ ਘੂਰਿਆ। ਉਸ ਬਾਕੀਆਂ ਨੂੰ ਵੀ ਇਸ਼ਾਰਾ ਕੀਤਾ, ਚਰੀਆਂ ਕਪਾਹਾਂ ਵਿੱਚ ਦੀ ਨੱਠ ਚੱਲੋ। ਉਹ ਤਾਂ ਆਪਣੀਆਂ ਤਲੀ ਤੇ ਜਾਨ ਧਰੀ ਫਿਰਦੇ ਐ, ਆਪਾਂ ਹਾਂ ਕਬੀਲਦਾਰ। ਤਾਰੇ ਹੋਰਾਂ ਦੀ ਦੂਜੀ ਗੋਲੀ ਨੇ ਪੁਲਿਸ ਦੇ ਪੁੱਠੇ ਦਾ ਪਦੇੜ ਪਾ ਦਿੱਤੀ। ਜਦੋਂ ਪੁਲਿਸ ਵਾਲੇ ਮੁੜ ਕੇ ਨਹਿਰ ਦੇ ਪੁਲ ਉੱਤੇ ਪੁੱਜੇ, ਉਹਨਾਂ ਦੇ ਦਮ ਟਾਈਮ ਪੀਸ ਵਾਂਗ ਵੱਜ ਰਹੇ ਸਨ। ਉਹਨਾਂ ਨੂੰ ਆਪਣੀਆਂ ਮਿੱਟੀ ਨਾਲ ਲਿਬੜੀਆਂ ਵਰਦੀਆਂ ਝਾੜਨ ਦਾ ਖਿਆਲ ਨਾ ਆਇਆ। ਪਿੰਡ ਆ ਕੇ ਉਹਨਾਂ ਬੇਦੋਸ਼ੀ ਲੋਕਾਂ ਨੂੰ ਚੰਬਣਾ ਸ਼ੁਰੂ ਕਰ ਦਿੱਤਾ। ਖੇਤਾਂ ਤੋਂ ਮੁੜ ਕਿਸਾਨਾਂ ਨੇ ਪਿੰਡ ਵਿੱਚ ਪੁਲਿਸ ਦੇ ਕੁੱਤੇ ਹੌਂਕਣੇ ਵਾਲੀ ਗੱਲ ਦੱਸ ਦਿੱਤੀ। ਪੁਲਿਸ ਆਪਣੀ ਭੰਡੀ ਤੋਂ ਡਰਦੀ ਲੋਕਾਂ ਨੂੰ ਡਰਾ ਧਮਕਾ ਰਹੀ ਸੀ। ਮਾਰ ਖਾ ਰਹੇ ਇੱਕ ਗੱਭਰੂ ਤੋਂ ਆਖਣੋਂ ਨਾ ਰਹਿ ਹੋਇਆ। ਉਹਨਾਂ ਨਾਲ ਮੱਥਾ ਲਾਉਣ ਦੀ ਹਿੰਮਤ ਨਹੀਂ ਪਈ, ਸਾਡੀ ਛਿੱਲ ਲਾਹੁਣ ਉੱਤੇ ਜ਼ੋਰ ਦਿੱਤਾ ਏ। ਥਾਣੇਦਾਰ ਬੂਟਾਂ ਸਮੇਤ ਡੰਡਾ ਲੈ ਕੇ ਭੱਜੇ ਪਏ ਮੁੰਡੇ ਉੱਤੇ ਵਰ ਪਿਆ। ਉਸ ਨੂੰ ਚਿੜ ਚੜ੍ਹ ਗਈ ਸੀ। ਮੁੰਡੇ ਨੇ ਲੋਕਾਂ ਵਿੱਚ ਸੱਚ ਕਿਉਂ ਬਕ ਦਿੱਤਾ? ਉਸ ਨੂੰ ਡਰ ਸੀ ਸੀਨੀਅਰ ਅਫਸਰ ਅੱਗੇ ਵੀ ਨਾ ਕਿਤੇ ਕਹਿ ਦੇਣ। ਇਹ ਤਾਂ ਉਸ ਨੂੰ ਪਤਾ ਸੀ ਕਿ ਡੀਐਸਪੀ ਤੇ ਐਸਪੀ ਸਾਹਿਬ ਮੌਕਾ ਵਾਰਦਾਤ ਉੱਤੇ ਜ਼ਰੂਰ ਆਉਣਗੇ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹ ਲੋਕਾਂ ਵਿੱਚ ਭੱਲ ਬਣਾਇਆ ਚਾਹੁੰਦਾ ਸੀ ਕਿ ਐਕਸ਼ਨ ਤੋਂ ਫੌਰੀ ਬਾਅਦ ਮੈਂ ਪਹੁੰਚ ਗਿਆ ਸਾਂ। ਥਾਣੇਦਾਰ ਨੇ ਪਿੰਡ ਦੇ ਸਾਰੇ ਲੋਕਾਂ ਨੂੰ ਕੋਆਪਰੇਟਿਵ ਬੈਂਕ ਦੇ ਵਿਹੜੇ ਵਿੱਚ ਵੜ ਲਿਆਂਦਾ। ਨਾਰਾ ਸਿਪਾਹੀ ਦੇ ਕਾਤਲ ਨਕਸਲੀਆਂ ਦੀ ਚੜ੍ਹਤ ਅਤੇ ਪਿੰਡ ਉੱਤੇ ਪੈਂਦੀ ਮਾਰ ਤਾੜ ਕੇ ਪਿੰਡੋਂ ਹੀ ਖਿਸਕ ਗਿਆ। ਉਹਦੀ ਚੁਸਤੀ ਆਖਰੀ ਸੀ, ਨਾਰਿਆ, ਇਹ ਸਾਰਾ ਕਾਰਾ ਤੇਰੇ ਕਾਰਨ ਹੋਇਆ ਏ। ਜੇ ਅਸਲ ਗੱਲ ਦਾ ਪਤਾ ਲੱਗ ਗਿਆ, ਪੁਲਿਸ ਨਕਸਲੀਆਂ ਤੇ ਪਿੰਡ ਵਾਲਿਆਂ ਤਿੰਨਾਂ ਵਿੱਚੋਂ ਹੀ ਵਾਹਿਆ ਬੀਜਿਆ ਨਹੀਂ ਥਿਆਏਗਾ। ਉਸ ਵਾਂਢੇ ਤੁਰ ਜਾਣ ਵਿੱਚ ਹੀ ਆਪਣੀ ਬੱਚਤ ਸਮਝੀ। ਸ਼ਾਮ ਤੱਕ ਡੀਐਸਪੀ ਤੇ ਐਸਪੀ ਸਾਹਿਬ ਵੀ ਪਹੁੰਚ ਗਏ। ਉਦੋਂ ਤੱਕ ਥਾਣੇਦਾਰ ਨੇ ਸਤਵੰਤ ਰਾਹੀਂ ਇਹ ਸੂਹ ਕੱਢ ਲਈ ਸੀ ਕਿ ਇਸ ਨਕਸਲਵਾੜੀ ਗਰੁੱਪ ਦਾ ਸਰਗਣਾ ਤਾਰਾ ਹੈ, ਪਰ ਦੂਜੇ ਦੋ ਬਾਰੇ ਕੋਈ ਅਤਾ ਪਤਾ ਨਾ ਲੱਗਾ। ਤਾਰੇ ਦੀ ਜਨਾਨੀ ਨੂੰ ਘਰੋਂ ਬੁਲਾ ਕੇ ਚੌਂਕੀ ਬਹਾ ਲਿਆ। ਸੁਰਜੀਤ ਕੌਰ ਨੇ ਜਦੋਂ ਸਤਵੰਤ ਨੂੰ ਆਨੇ ਪਾੜ-ਪਾੜ ਝਾਕਦਿਆਂ ਵੇਖਿਆ ਤਾਂ ਕੰਬ ਕੇ ਰਹਿ ਗਈ। ਹਾਏ, ਤਾਂ ਇਹਦੀ ਔਂਤਰੇ ਦੀ ਥਾਂ ਕੋਈ ਹੋਰ ਵਿਚਾਰਾ ਹੀ ਮਾਰਿਆ ਗਿਆ। ਇਹ ਹੁਣ ਜ਼ਰੂਰ ਬਦਲੇ ਲਏਗਾ। ਉਹਦਾ ਬੱਗਾ ਫੂਸ ਮੂੰਹ ਧਰਤੀ ਵੜਨ ਲਈ ਤਰੇੜਾਂ ਭਾਲ ਰਿਹਾ ਸੀ। ਦੇਖੋ, ਚੌਂਕੀ ਵਿੱਚ ਪੁਲਿਸ ਦਾ ਸਿਪਾਹੀ ਮਾਰਿਆ ਗਿਆ ਏ। ਮਾਰਨ ਵਾਲਿਆਂ ਦਾ ਆਗੂ ਵਾਰੰਟਡ ਤਾਰਾ ਏ। ਫੌਜਦਾਰੀ ਕੇਸ ਵਿੱਚ ਪਹਿਲਾਂ ਹੀ ਭਗੌੜਾ। ਨਕਸਲੀਆਂ ਨਾਲ ਰਲ ਕੇ ਉਸ ਕਤਲ ਕੀਤਾ ਤੇ ਸਰਕਾਰੀ ਅਸਲਾ ਲੁੱਟਿਆ। ਤੁਸੀਂ ਲੋਕ ਭਲੀ ਚਾਹੁੰਦੇ ਹੋ ਤਾਂ ਉਸ ਨੂੰ ਫੜਾ ਦਿਓ, ਪੇਸ਼ ਕਰਵਾ ਦਿਓ, ਨਹੀਂ ਦੋਸ਼ੀ ਲਏ ਬਿਨਾਂ ਅਸਾਂ ਤੁਹਾਨੂੰ ਕਦੰਤ ਨਹੀਂ ਛੱਡਣਾ। ਮਾਰ ਪਏਗੀ, ਦਾੜ੍ਹੀਆਂ ਪੁੱਟ ਹੋਣਗੀਆਂ, ਬਾਹਰਲਾ ਕੰਮ ਰੁਕੇਗਾ। ਤੁਸਾਂ ਸੌਣੀ ਸਾਂਭਣੀ ਏ ਤੇ ਹਾੜੀ ਪੂਰਨੀ ਏ। ਤੁਹਾਡੇ ਬਚਾਅ ਵਾਸਤੇ ਹੀ ਪੁਲਿਸ ਪੋਸਟ ਇੱਥੇ ਰੱਖੀ ਸੀ। ਤੁਹਾਡੇ ਹੁੰਦਿਆਂ ਦਿਨ ਦਿਹਾੜੇ ਪੁਲਿਸ ਦਾ ਬੰਦਾ ਕਤਲ ਹੋ ਗਿਆ, ਅਸੀਂ ਕਿਵੇਂ ਬਰਦਾਸ਼ਤ ਕਰਾਂਗੇ? ਇਉਂ ਤਾਂ ਸਾਰੇ ਦੇਸ਼ ਵਿੱਚ ਹੀ ਗੜਬੜ ਫੈਲ ਜਾਵੇਗੀ। ਨਕਸਲਵਾੜੀਆਂ ਦਾ ਪ੍ਰੋਗਰਾਮ ਹੈ ਸਾਰੇ ਦੇਸ਼ ਵਿੱਚ ਅਫਰਾ ਤਫਰੀ ਪੈਦਾ ਕਰਨਾ, ਸਰਕਾਰ ਨੂੰ ਔਕੜਾਂ ਦੇਣਾ, ਭੰਨ ਤੋੜ ਕਰਨਾ। ਇਉਂ ਤੁਸੀਂ ਆਪਣੀ ਜਾਨ ਮਾਲ ਤੇ ਇੱਜ਼ਤ ਦੀ ਕਿਵੇਂ ਰਾਖੀ ਕਰੋਗੇ? ਸਾਨੂੰ ਬੰਦੇ ਪਕੜਵਾ ਦਿਓ, ਵਰਨਾ ਇੱਕ ਦੋ ਵਾਢਿਓ ਮੱਛੀਓਂ ਮਾਸ ਹੋਵੇਗਾ। ਲੋਕ ਚੁੱਪਚਾਪ ਨੀਵੀਆਂ ਪਾਈ ਬੈਠੇ ਸਨ। ਉਹ ਆਪਣੀ ਥਾਂ ਬੇਕਸੂਰ ਸਨ। ਕਰੇ ਕੋਈ ਤੇ ਭਰੇ ਕੋਈ, ਇਹ ਚੰਗਾ ਰਾਜ ਹੈ। ਐਸਪੀ ਮੁੜ ਡੰਡਾ ਮਾਰ ਕੇ ਕੜਕਿਆ, ਮੈਨੂੰ ਜਵਾਬ ਚਾਹੀਦਾ ਹੈ ਫੌਰਨ।
ਲੋਕਾਂ ਸਿਰ ਪਈ ਤੋਂ ਸਰਪੰਚ ਦੇ ਮੂੰਹ ਵੱਲ ਦੇਖਣਾ ਸ਼ੁਰੂ ਕਰ ਦਿੱਤਾ। ਉਹ ਡਰਦਾ ਡਰਦਾ ਹੱਥ ਬੰਨ੍ਹ ਕੇ ਖਲੋ ਗਿਆ। ਹਜ਼ੂਰ, ਸਾਰਾ ਪਿੰਡ ਇਸ ਗੱਲ ਨੂੰ। ਤਾਰਾ ਚੰਗਾ ਭਲਾ ਵਾਹੀ ਕਰਦਾ ਸੀ, ਟਰੈਕਟਰ ਕੋਲ ਸੀ। ਪਤਾ ਨਹੀਂ ਦਿਨਾਂ ਵਿੱਚ ਹੀ ਉਸ ਨੂੰ ਕੀ ਭੂਤ ਚੰਬੜ ਗਿਆ। ਅਸੀਂ ਸਰਕਾਰ ਦੇ ਨਾਲ ਆਂ, ਆਪਣੀ ਪੂਰੀ ਵਾਹ ਲਾਵਾਂਗੇ। ਸਰਪੰਚ ਤਾਰੇ ਦਾ ਥੋੜ੍ਹਾ ਬਹੁਤ ਆੜੀ ਸੀ, ਪਰ ਲੋਕਾਂ ਦੇ ਬਚਾਅ ਵਾਸਤੇ ਉਸ ਨੂੰ ਐਨੀ ਕੁ ਲਿਚਕ ਲੈਣੀ ਹੀ ਪਈ। ਤਾਰੇ ਦੇ ਵਾਰਸ ਕਿੱਥੇ ਐ? ਸੱਦ ਕੇ ਬਹਾਏ ਐ। ਇਕਬਾਲ ਸਿੰਘ ਨੇ SHO ਵੱਲ ਮੂੰਹ ਪਵਾਇਆ। ਉਹਦੀ ਪਟਿਆਲੇ ਸ਼ਾਹੀ ਅੰਗੂਰੀ ਪੱਗ ਹੇਠਾਂ ਲਾਲ ਫਿਫਟੀ ਗੁੱਸੇ ਦੇ ਚੰਗਿਆੜੇ ਸੁੱਟ ਰਹੀ ਸੀ। ਜਨਾਬ, ਉਸ ਦੀ ਘਰਵਾਲੀ ਹੀ ਹੈ, ਬੁਲਾਓ ਸੁਰਜੀਤ ਕੌਰ ਨੂੰ, ਥਾਣੇਦਾਰ ਨੇ ਲਾਗੇ ਖਲੋਤੇ ਸਤਵੰਤ ਨੂੰ ਆਖਿਆ। ਹੁਣ ਤੱਕ ਸਤਵੰਤ ਬਲ ਫੜ ਚੁੱਕਾ ਸੀ। ਉਹ ਸਮਝਦਾ ਸੀ ਜੋ ਹੋਣਾ ਸੀ ਹੋ ਗਿਆ, ਹੁਣ ਬਦਲੇ ਲੈਣ ਦੀ ਮੇਰੀ ਵਾਰੀ ਹੈ। ਨਿਵੇਕਲੀ ਬੈਠੀ ਸੁਰਜੀਤ ਕੌਰ ਨੂੰ ਉਹ ਲਾ ਕੇ ਬੋਲਿਆ, ਉੱਠ ਨੀ, ਚੱਲ ਕੇ ਪੇਸ਼ ਹੋ, ਤੇਰੀ ਵੀ ਰੜਕ ਕੱਢੀਏ। ਸੁਰਜੀਤ ਨੇ ਕਹਿਰਵਾਨ ਨਜ਼ਰਾਂ ਨਾਲ ਸਿਪਾਹੀ ਨੂੰ ਵੇਖਿਆ, ਜਿਵੇਂ ਕਹਿਣਾ ਚਾਹੁੰਦੀ ਸੀ ਮੈਂ ਹਰ ਹੋਣੀ ਨਾਲ ਮੱਥਾ ਲਾਉਣ ਨੂੰ ਤਿਆਰ ਹਾਂ, ਪਰ ਅੰਦਰੋਂ ਉਹਦੀ ਧੜਕਣ ਡੋਬੇ ਪਈ ਹੋਈ ਸੀ। ਐਸਪੀ ਦੇ ਪੇਸ਼ ਹੁੰਦੀ ਉਹ ਕੰਬ ਗਈ। ਉਹਦੀਆਂ ਮੋਟੀਆਂ ਅੱਖਾਂ ਵਿੱਚ ਭੈ ਛਾਇਆ ਹੋਇਆ ਸੀ। ਇਕਬਾਲ ਸਿੰਘ ਨੇ ਇੱਕ ਭਲੇ ਅਫਸਰ ਵਾਂਗ ਧੀਰਜ ਰੱਖਦਿਆਂ ਪੁੱਛਿਆ, ਬੀਬੀ, ਤੇਰਾ ਮਾਲਕ ਕਿੱਥੇ ਹੈ? ਜੀ, ਮੈਂ ਕਿੱਥੇ ਦੱਸਾਂ? ਮਰਦ ਜਨਾਨੀ ਤੋਂ ਪੁੱਛ ਕੇ ਮਾੜਾ ਚੰਗਾ ਕੰਮ ਥੋੜ੍ਹੀ ਕਰਦੇ ਆਂ। ਇੰਨੀ ਕਹਿ ਕੇ ਕੁੜੀ ਨੇ ਅੱਖਾਂ ਪੂੰਝਦਿਆਂ ਨੀਵੀਂ ਪਾ ਲਈ। ਸੁਰਜੀਤ ਕੌਰ ਦਾ ਸਿੱਧਾ ਤੇ ਸਪਸ਼ਟ ਉੱਤਰ ਐਸਪੀ ਨੂੰ ਹਲੂਣ ਗਿਆ। ਉਹ ਆਪਣੇ ਸਮਾਜ ਵਿੱਚ ਔਰਤ ਦੀ ਕਮਜ਼ੋਰ ਪੋਜੀਸ਼ਨ ਬਾਰੇ ਬਹੁਤ ਕੁਝ ਜਾਣਦਾ ਸੀ, ਪਰ ਉਹ ਇੰਨੇ ਵੱਡੇ ਇਕੱਠ ਵਿੱਚ ਭਲਾ ਆਦਮੀ ਘੱਟ ਅਤੇ ਪੁਲਿਸ ਅਫਸਰ ਬਹੁਤਾ ਸੀ। ਬੀਬੀ, ਇੰਨੀ ਗੱਲ ਤੈਨੂੰ ਛੁਟਕਾਰਾ ਨਹੀਂ ਦਵਾ ਸਕਦੀ। ਤੂੰ ਇੱਕ ਕਾਤਲ ਤੇ ਡਕੈਤ ਦੀ ਘਰਵਾਲੀ ਏਂ। ਅਸੀਂ ਪੁਲਿਸ ਵਾਲੇ ਇੰਨੇ ਰਹਿਮਦਿਲ ਨਹੀਂ। ਤੂੰ ਭਲੀ ਭਾਂਤ ਨਾਲ ਦੱਸ ਦੇ, ਨਹੀਂ ਸਾਨੂੰ ਤੇਰੀ ਬੇਪਤੀ ਕਰਨੀ ਪਏਗੀ। ਇਕਬਾਲ ਸਿੰਘ ਨੇ ਕੁੜੀ ਦੇ ਮਾਸੂਮ ਚਿਹਰੇ ਉੱਤੇ ਨਜ਼ਰਾਂ ਗੱਡ ਦਿੱਤੀਆਂ। ਉਸ ਨੂੰ ਜਾਪਿਆ ਉਹਦੇ ਅੰਦਰ ਕੋਈ ਘੋਲ ਹੈ। ਉਹ ਹੋਰ ਨਰਮੀ ਵਰਤਦਿਆਂ ਪੁੱਛਿਆ, ਉਸ ਕਤਲ ਕਿਉਂ ਕੀਤਾ? ਇੱਕ ਸਿਪਾਹੀ ਦਾ ਕਤਲ ਕੋਈ ਐਵੇਂ ਨਹੀਂ ਕਰ ਸਕਦਾ। ਤੁਸੀਂ ਇਸ ਬਾਰੇ ਜ਼ਰੂਰ ਪਤਾ ਏ। ਸੱਚੀ ਸੱਚੀ ਦੱਸ ਦੇਵੇਂ, ਸਾਰੇ ਲੋਕਾਂ ਵਿੱਚ ਵਾਅਦਾ ਕਰਦਾ ਤੈਨੂੰ ਕੁਝ ਨਹੀਂ ਆਖਾਂਗਾ। ਸੁਰਜੀਤ ਨੇ ਲੰਮਾ ਸਾਹ ਭਰ ਕੇ ਇਕਬਾਲ ਸਿੰਘ ਦੇ ਵਾਅਦੇ ਨੂੰ ਮਨ ਵਿੱਚ ਜੋਇਆ। ਮੁੜ ਸਾਹਿਬ ਦੀ ਕੁਰਸੀ ਦੇ ਪਿੱਛੇ ਖਲੋਤੇ ਸਤਵੰਤ ਨੂੰ ਨੀਝ ਬੰਨ੍ਹ ਕੇ ਤਾੜਿਆ। ਫਿਰ ਉਸ ਰੁਕ-ਰੁਕ ਆਖਣਾ ਸ਼ੁਰੂ ਕੀਤਾ, ਜੀ ਜੇ ਸੱਚੀ ਪੁੱਛੋ ਤਾਂ ਇਸ ਕਤਲ ਦਾ ਜ਼ਿੰਮੇਵਾਰ ਤੁਹਾਡੀ ਕੁਰਸੀ ਪਿੱਛੇ ਖਲੋਤਾ ਸਤਵੰਤ ਸਿਪਾਹੀ ਹੈ। ਉਹਦੇ ਚਿਹਰੇ ਉੱਤੇ ਸੱਚ ਹੁੰਗਾਰ ਪਿਆ। ਲੋਕਾਂ ਸੁਰਜੀਤ ਦੀ ਗੱਲ ਸੁਣ ਕੇ ਧੌਣਾਂ ਨਾਲ ਕੰਨ ਵੀ ਚੁੱਕ ਲਏ। ਸਿਪਾਹੀ ਕੌਣ? ਸਤਵੰਤ? ਐਸਪੀ ਨੇ ਨਜ਼ਰਾਂ ਇੱਧਰ-ਉੱਧਰ ਘੁਮਾਈਆਂ। ਸਤਵੰਤ ਦੀ ਉੱਚੀ ਲੰਮੀ ਦੇਹ ਕਮਰੀ ਮਾਰੇ ਬੋਤੇ ਵਾਂਗ ਕੰਬਣ ਲੱਗ ਪਈ। ਉਹ ਸੋਚਿਆ ਵੀ ਨਹੀਂ ਸੀ ਜਨਾਨੀ ਆਪਣੀ ਬਦਨਾਮੀ ਵਾਲੀ ਗੱਲ ਇੰਨੇ ਲੋਕਾਂ ਵਿੱਚ ਕਹਿ ਦੇਵੇਗੀ। ਸਤਵੰਤ ਨੇ ਸਾਹਿਬ ਅੱਗੇ ਅੱਡੀਆਂ ਖੜਕਾਉਂਦਿਆਂ ਸਲੂਟ ਆ ਮਾਰਿਆ। ਕਿਆ ਬਾਤ ਹੈ? ਐਸਪੀ ਨੇ ਸਿਪਾਹੀ ਦਾ ਧੁਰ ਅੰਦਰ ਪੜਦਿਆਂ ਘੂਰਿਆ। ਜਨਾਬ ਕੋਈ ਬਾਤ ਨਹੀਂ, ਮਫਰੂਰ ਤਾਰੇ ਦੀ ਪੁੱਛ ਪੜਤਾਲ ਬਾਰੇ ਇਹਦੇ ਘਰ ਗਿਆ ਸਾਂ। ਦਰਿਆਫਤ ਕਰਨ ਤੇ ਸੁਰਜੀਤ ਕੌਰ ਤੇ ਉਲਟੀਆਂ ਮੈਨੂੰ ਗਾਲਾਂ ਦਿੱਤੀਆਂ, ਫਿਰ ਮੈਂ ਗਿਆ ਨਹੀਂ। ਸਤਵੰਤ ਨੇ ਝਿਜਕਣ ਤੋਂ ਬਿਨਾਂ ਆਪਣੀ ਸਫਾਈ ਪੇਸ਼ ਕਰ ਦਿੱਤੀ। ਇਹ ਝੂਠ ਬੋਲਦਾ ਏ, ਕੁੜੀ ਇੱਕ ਤਰ੍ਹਾਂ ਚੀਖ ਹੀ ਪਈ। ਪਹਿਲੇ ਦਿਨ ਇਹ ਬਿਨਾਂ ਵਰਦੀ ਤੋਂ ਸ਼ਰਾਬ ਪੀ ਕੇ ਦੁਪਹਿਰੇ ਘਰ ਆਇਆ। ਮੈਨੂੰ ਗਲਤ ਧਮਕੀਆਂ ਦਿੰਦਾ ਰਿਹਾ। ਫਿਰ ਰਾਤ ਨੂੰ ਬੀਹੀ ਵਿੱਚ ਪੌੜੀ ਲਾ ਕੇ ਦਲਾਨ ਉੱਤੇ ਦੀ ਆਇਆ। ਗੁਆਂਢੀਆਂ ਦਾ ਕੁੱਤਾ ਇਹਦੇ ਗਲ ਪਿਆ। ਕੋਈ ਹੋਰ ਬੰਦਾ ਇਹਦੇ ਨਾਲ ਸੀ ਜਿਹੜਾ ਪੌੜੀ ਚੁੱਕ ਕੇ ਇੱਕ ਵਾੜੇ ਵਿੱਚ ਸੁੱਟ ਗਿਆ। ਮੈਂ ਜ਼ੋਰ-ਜ਼ੋਰ ਦਾ ਰੌਲਾ ਪਾਇਆ। ਲੋਕਾਂ ਦੇ ਉੱਠ ਪੈਣ ਤੇ ਇਸ ਦਲਾਨ ਉੱਤੇ ਬੀਹੀ ਵਿੱਚ ਛਾਲ ਮਾਰ ਦਿੱਤੀ। ਇੱਕ ਇੱਟ ਪੁੱਟੀ ਗਈ। ਤੁਸੀਂ ਚੱਲ ਕੇ ਹੁਣ ਵੀ ਵੇਖ ਸਕਦੇ ਹੋ। ਇਹਦਾ ਪਿਸਤੌਲ ਗਲੀ ਵਿੱਚ ਡਿੱਗ ਪਿਆ। ਸਾਡੇ ਸਰਪੰਚ ਨੇ ਉਹ ਪਿਸਤੌਲ ਲੋਕਾਂ ਤੋਂ ਲੈ ਕੇ ਚੌਂਕੀ ਪਹੁੰਚਾਇਆ। ਰਾਤੇ ਉੱਠ ਕੇ ਥਾਣੇਦਾਰ ਨੇ ਮੌਕਾ ਨਹੀਂ ਵੇਖਿਆ। ਅਗਲੇ ਦਿਨ ਸਵੇਰੇ ਇੱਟ ਲੱਥੀ ਅਤੇ ਪੌੜੀ ਵਾੜੇ ਵਿੱਚ ਪਈ ਵੇਖੀ ਗਈ। ਥਾਣੇਦਾਰ ਨੇ ਸਾਰੀ ਗੱਲ ਖੂਹ ਖਾਤੇ ਪਾ ਦਿੱਤੀ। ਫੇਰ ਜੀ ਮੈਂ ਸਾਰੀ ਗੱਲ ਆਪਣੇ ਮਾਲਕ ਨੂੰ ਦੱਸ ਦਿੱਤੀ। ਮੈਨੂੰ ਤਾਂ ਬਲਾ ਹੀ ਦੁੱਖ ਹੈ, ਇਹਦੀ ਥਾਂ ਵਿਚਾਰਾ ਗਰੀਬ ਮਾਰਿਆ ਗਿਆ। ਸੁਰਜੀਤ ਨੇ ਸਾਰੀ ਵਿਥਿਆ ਕਹਿ ਕੇ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝੀਆਂ। ਲੋਕਾਂ ਨੂੰ ਕਤਲ ਬਾਰੇ ਸਾਰਾ ਚਾਨਣ ਹੋ ਗਿਆ। ਕੁੜੀ ਦੀ ਆਖੀ ਕਹਾਣੀ ਐਸਪੀ ਦੇ ਦਿਲ ਲੱਗ ਗਈ। ਉਸ ਨਜ਼ਰਾਂ ਦੇ ਤਿੱਖੇ ਦੰਦੇ ਸਤਵੰਤ ਦੇ ਪੀਲੇ ਚਿਹਰੇ ਉੱਤੇ ਗੱਡ ਦਿੱਤੇ। ਕਿਉਂ, ਕੁਝ ਹੋਰ ਕਹਿਣਾ ਏ? ਨਹੀਂ ਜਨਾਬ, ਇਹ ਸਭ ਇਲਜ਼ਾਮ ਲਾ ਰਹੀ ਏ। ਸਤਵੰਤ ਦੇ ਬੋਲ ਆਪਣੇ ਅਸਲ ਟਿਕਾਣਿਓਂ ਹਿੱਲ ਗਏ ਸਨ। ਬਕਵਾਸ! ਐਸਪੀ ਨੇ ਦੰਦੀਆਂ ਪੀਹ ਕੇ ਐਨੀ ਜ਼ੋਰ ਨਾਲ ਆਖਿਆ ਕਿ ਸਾਰੀ ਸਭਾ ਦਾ ਤਰਾਹ ਨਿਕਲ ਗਿਆ। SHO: ਜਨਾਬ, ਸਲੂਟ ਦੇ ਕੇ ਥਾਣੇਦਾਰ ਅੱਡੀਆਂ ਜੋੜ ਕੇ ਖਲੋ ਗਿਆ। ਪਿਸਤੌਲ ਲੋਕਾਂ ਤੁਹਾਨੂੰ ਲਿਆ ਕੇ ਦਿੱਤਾ ਸੀ? ਜੀ ਜਨਾਬ। ਥਾਣੇਦਾਰ ਅੰਦਰੋਂ ਪਾਣੀ ਪਾਣੀ ਹੋ ਗਿਆ। ਉਹ ਝੱਟ ਤਾੜ ਗਿਆ, ਜੇ ਭੂਰਾ ਜਿੰਨਾ ਵੀ ਝੂਠ ਬੋਲਿਆ, ਲੋਕਾਂ ਵਿੱਚ ਬੇਇੱਜ਼ਤ ਹੋਵਾਂਗਾ। ਕੋਈ ਕਾਰਵਾਈ? ਜਨਾਬ, ਫਰਾਰ ਮੁਲਜ਼ਮ ਦਾ ਰਾਤੀ ਪਤਾ ਨਹੀਂ ਲੱਗ ਸਕਿਆ। ਸੁਰਜੀਤ ਕੌਰ ਨੇ ਕਿਸੇ ਦਾ ਨਾਂ ਵੀ ਨਹੀਂ ਲਿਆ ਸੀ। ਜੀ ਇਹ ਵੀ ਝੂਠ ਬੋਲਦਾ ਏ। ਇਹ ਤਾਂ ਰਾਤ ਨੂੰ ਉੱਠਿਆ ਹੀ ਨਹੀਂ, ਦਿਨੇ ਮੌਕਾ ਵੇਖਣ ਆਇਆ ਸੀ। ਕੁੜੀ ਨੂੰ ਥੋੜ੍ਹਾ ਹੌਸਲਾ ਹੋ ਗਿਆ। ਪੰਚਾਇਤ ਰੱਬ ਵਰਗੀ ਬੈਠੀ ਹੈ, ਨਿਸ਼ੰਗ ਪੁੱਛ ਲਵੋ। ਐਸਪੀ ਨੇ ਥਾਣੇਦਾਰ ਦੀ ਗੁਨਾਹੀ ਚੁੱਪ ਤੋਂ ਸੱਚ ਝੂਠ ਦਾ ਅਨੁਮਾਨ ਲਾ ਲਿਆ। ਦੋਵੇਂ ਲਾਈਨ ਹਾਜ਼ਰ ਇਸੇ ਵੇਲੇ। ਐਸਪੀ ਨੇ ਮੇਜ਼ ਉੱਤੇ ਮੁੱਕਾ ਮਾਰਦਿਆਂ ਹੁਕਮ ਸੁਣਾ ਦਿੱਤਾ। ਸਤਵੰਤ ਤੇ ਥਾਣੇਦਾਰ ਦੋਸ਼ੀਆਂ ਵਾਂਗ ਬੈਂਕ ਦੇ ਵਿਹੜੇ ਵਿੱਚੋਂ ਨਿਕਲ ਕੇ ਚੌਂਕੀ ਨੂੰ ਤੁਰ ਗਏ। ਸਾਹਿਬ ਲੋਕਾਂ ਨੂੰ ਮੁੜ ਸੰਬੋਧਨ ਹੋਇਆ। ਉਹ ਆਪਣੀ ਕੀਤੀ ਪਾਉਣਗੇ। ਗੁਨਾਹੀ ਨੂੰ ਸਜ਼ਾ ਹਰ ਹਾਲਤ ਵਿੱਚ ਮਿਲੇਗੀ। ਹੁਣ ਕਤਲ ਦੇ ਦੋਸ਼ੀ ਚਾਹੀਦੇ ਹਨ ਤੇ ਉਹ ਤੁਹਾਡੇ ਕੋਲੋਂ ਲੈਣੇ ਹਨ। ਇੱਕ ਅਨਪੜ੍ਹ ਕਿਸਾਨ ਹੱਥ ਜੋੜ ਕੇ ਖਲੋ ਗਿਆ। ਮਾਪਿਓ, ਜੇ ਗੁੱਸਾ ਨਾ ਮੰਨੋ ਤਾਂ ਸੱਚੀ ਗੱਲ ਆਖਾਂ। ਜ਼ਰੂਰ, ਸ਼ਾਬਾਸ਼। ਮੈਂ ਗੁੱਸੇ ਕਿਉਂ ਹੋਵਾਂਗਾ, ਤੂੰ ਗੱਲ ਦੱਸ। ਤੁਹਾਡੇ ਥਾਣੇਦਾਰ ਤੇ ਸਿਪਾਹੀ ਸਾਡੇ ਦੱਸਣ ਉੱਤੇ ਨਕਸਲੀਆਂ ਕੋਲ ਪੁੱਜ ਗਏ ਸਨ। ਇਹਨਾਂ ਆਪੋ ਵਿੱਚ ਇੱਕ ਇੱਕ ਦੋ ਦੋ ਗੋਲੀਆਂ ਵੀ ਚਲਾਈਆਂ। ਫਿਰ ਇਹ ਢਿੱਡ ਰਗੜਦੇ ਕਪਾਹਾਂ ਵਿੱਚ ਦੀ ਵਾਪਸ ਨੱਸ ਆਏ। ਇਹਨਾਂ ਦੀਆਂ ਵਰਦੀਆਂ ਮਿੱਟੀ ਗਾਰੇ ਨਾਲ ਲਿਬੜੀਆਂ ਹੋਈਆਂ ਸਨ। ਹੁਣ ਇਹ ਖਬਰੇ ਕਿੱਥੇ ਰਾਈਂ ਬਾਗੀਂ ਵੜ ਗਏ। ਕਿਸਾਨ ਨੇ ਹੱਥ ਕਿਉਂ ਖਿਲਾਰੇ? ਜਿਵੇਂ ਕਬੂਤਰ ਉੱਡ ਕੇ ਕਿਤੇ ਚਲੇ ਗਏ ਸਨ। ਐਸਪੀ ਕਿਸਾਨ ਦੀਆਂ ਖਰੀਆਂ ਖਰੀਆਂ ਸੁਣ ਕੇ ਟੈਲਾ ਪੈ ਗਿਆ। ਉਸ ਬਾਕੀ ਪੁਲਿਸ ਨੂੰ ਹੁਕਮ ਦਿੱਤਾ, ਕਿਸੇ ਨੂੰ ਵੀ ਛੱਡਿਆ ਨਾ ਜਾਵੇ। ਚੌਂਕੀ ਨਵੇਂ ਥਾਣੇਦਾਰ ਦੇ ਹਵਾਲੇ ਕਰ ਦਿੱਤੀ। ਉਸ ਹੈੱਡਕੁਆਟਰ ਜਾ ਕੇ ਸਾਰੀ ਰਿਪੋਰਟ ਆਈਜੀ ਤੇ ਡੀਆਈਜੀ ਨੂੰ ਲਿਖ ਭੇਜੀ। ਫੋਨ ਉੱਤੇ ਆਈਜੀ ਨੇ ਆਪ ਆਉਣ ਲਈ ਇਕਬਾਲ ਸਿੰਘ ਨੂੰ ਬੋਲ ਦਿੱਤਾ। ਅਗਲੇ ਦਿਨ ਆਈਜੀ ਆਪਣੇ ਐਸਪੀ ਨਾਲ ਮਾਜਰਾ ਲੋਹਾਰਾ ਵਿੱਚ ਮੌਕਾ ਵੇਖਣ ਆ ਗਿਆ। ਸਾਹਿਬ ਨੂੰ ਵੇਖਦੇ ਸਾਰ ਸਾਰੀ ਪੁਲਿਸ ਸਲੂਟ ਵਿੱਚ ਅਟੈਂਸ਼ਨ ਹੋ ਗਈ। ਪਿੰਡ ਦੇ ਲੋਕ ਵੀ ਹੱਥ ਬੰਨ੍ਹੀ ਖਲੋਤੇ ਸਨ। ਆਈਜੀ ਦੇ ਕੁਰਸੀ ਮੱਲਣ ਨਾਲ ਲੋਕਾਂ ਭੁੰਜੇ ਬਹਿਣਾ ਸ਼ੁਰੂ ਕਰ ਦਿੱਤਾ। ਤੁਹਾਨੂੰ ਹਰਾਮਜ਼ਾਦਿਓ, ਕੁੱਤੇ ਦੇ ਪੁੱਤੋ, ਬੈਠਣ ਨੂੰ ਕਿਸਨੇ ਕਿਹਾ ਏ? ਆਈਜੀ ਦੀ ਕੜਕਵੀਂ ਆਵਾਜ਼ ਸੁਣ ਕੇ ਬੈਠਣ ਵਾਲੇ ਝੱਟ ਉੱਠ ਖਲੋਤੇ। ਉਸ ਐਸਪੀ ਸਾਹਿਬ ਤੋਂ ਪੁੱਛਿਆ, ਹੁਣ ਤੱਕ ਸਰਦਾਰ ਸਾਹਿਬ ਕੀ ਕਾਰਵਾਈ ਹੋਈ ਹੈ? ਜਨਾਬ, ਕਤਲ ਕਰਨ ਵਾਲਾ ਇਸ ਪਿੰਡ ਦਾ ਤਾਰਾ ਸਿੰਘ ਹੈ। ਉਸ ਨਾਲ ਦੋ ਨੈਕਸਲਾਈਟ ਹੋਰ ਹਨ। ਹਾਲੇ ਦਰਿਆਫਤ ਨਹੀਂ ਹੋ ਸਕੇ ਕੌਣ ਕੌਣ ਸਨ। ਕਤਲ ਸਾਡੇ ਚੌਂਕੀ ਦੇ ਸਿਪਾਹੀ ਦੀ ਬਦਨੀਅਤੀ ਕਾਰਨ ਹੋਇਆ ਹੈ। ਉਹ ਤਾਰਾ ਸਿੰਘ ਦੀ ਘਰਵਾਲੀ ਕੋਲ ਰਾਤ ਨੂੰ ਗਿਆ।
और असला किस नीयत से ले गए? ਆਈਜੀ ਨੇ ਐਸਪੀ ਦੀ ਗੱਲ ਕੱਟਦਿਆਂ ਔਖ ਨਾਲ ਪੁੱਛਿਆ। जिसको मारने आए थे उसकी जगह और सिपाही मार गए, है ना? ਆਈਜੀ ਇੱਕਦਮ ਪੰਜਾਬੀ ਤੋਂ ਹਿੰਦੀ ਹੋ ਗਿਆ। ਹਾਂ ਜਨਾਬ, ਇਕਬਾਲ ਸਿੰਘ ਜਾਣ ਗਿਆ। ਆਈਜੀ ਬਾਹਰੋਂ ਸਾਰੀ ਵਾਕਫੀਅਤ ਲੈ ਕੇ ਆਇਆ ਹੈ। पुलिस चौकी पर हमला हुआ, सरकार का सिपाही मारा गया, असला वो ले गए, दहशत फालतू डाल गए। मैं पूछता हूँ, राज गुंडे नक्सलाइटों का है या हमारा? ਤੁਸੀਂ ਇਨ ਲੁੱਚੇ ਲੋਕੋਂ ਨਾਲ ਭਲੇ ਮਾਨਸਾਂ ਵਾਲਾ ਸਲੂਕ ਕਰਤੇ ਹੋ। ਉਸ ਮੇਜ਼ ਉੱਤੇ ਕਾੜ-ਕਾੜ ਡੰਡਾ ਖੜਕਾਇਆ। ਸਿਪਾਹੀਓ, ਪਿੰਡ ਦਾ ਕੋਈ ਮਰਦ ਘਰ ਨਾ ਹੋ, ਸਭ ਕੋ ਇੱਥੇ ਲੰਮੇ ਪਾਓ ਤੇ ਵਾਰੀ-ਵਾਰੀ इन कंजरों की सेवा करो। किसी घर की ਵੱਛੀ भी ना रहे, सारे डंगरों के रस्से काट दो और पैलियों में छोड़ दो। ਆਈਜੀ ਨੇ ਨਾਦਰਸ਼ਾਹੀ ਫਰਮਾਨ ਜਾਰੀ ਕਰ ਦਿੱਤੇ। ਇਕਬਾਲ ਸਿੰਘ ਨੇ ਕੁਰਸੀ ਨਾਲ ਕਰਦਿਆਂ ਪਰਸਰਾਮ ਦੇ ਕੰਨ ਵਿੱਚ ਆਖਿਆ, ਜਨਾਬ, ਅੰਨ ਦਾ ਸੰਕਟ ਹੈ, ਸਾਉਣੀ ਦਾਣਿਆਂ ਤੇ ਆਈ ਹੈ, ਗਰੀਬ ਕਿਸਾਨ। ਮੁਝੇ ਸਭ ਪਤਾ ਹੈ, ਆਈਜੀ ਆਪਣਾ ਰੋਅਬ ਬਣਾਉਂਦਿਆਂ ਬੋਲਿਆ। इन लोगों ने पुलिस की इमदाद क्यों नहीं की? नक्सली डकैतों को पकड़ने की बजाय ਪਿੰਡ ਮੇਂ ਪਨਾਹ ਦੀ। ਉਸ ਤਿਆਰ ਖਲੋਤੀ ਪੁਲਿਸ ਫੋਰਸ ਨੂੰ ਵੰਗਾਰਿਆ। किसी खेत का कोना भी उजाड़ने से ना रह जाए और तारे बदमाश का घर ढा दिया जाए। यह सब अब मेरी हाज़िरी में होना चाहिए और इन हरामजादों को कल तक किले पहुंचा दो। तारे को हाजिर करवाने की ज़रूरत नहीं, हम देखेंगे वो कहाँ तक दौड़ता है। ਇਕਬਾਲ ਸਿੰਘ ਨੇ ਕੋਈ ਹੋਰ ਰਾਏ ਦੇਣ ਤੋਂ ਸੰਕੋਚ ਕੀਤਾ। ਉਸ ਜਾਣ ਲਿਆ ਸੀ ਆਈਜੀ ਅਮੋੜ ਸੁਭਾਅ ਦਾ ਹੈ। ਪੁਲਿਸ ਦੀ ਧਾੜ ਪਿੰਡ ਵੜ ਗਈ। ਉਹਨਾਂ ਮੱਝ, ਗਾਂ, ਬਲਦ, ਬੋਤਾ, ਖੋਤਾ ਜੋ ਵੀ ਸਾਹਮਣੇ ਆਇਆ, ਸਭ ਦੇ ਰੱਸੇ ਵੱਢ ਕੇ ਪੱਕੀਆਂ ਫਸਲਾਂ ਵਿੱਚ ਧੱਕ ਦਿੱਤੇ। ਡਰ ਦੇ ਮਾਰੇ ਲੋਕਾਂ ਉਂਗਲਾਂ ਮੂੰਹ ਪਾ ਲਈਆਂ। ਕਤਲ ਪਿੰਡ ਵਿੱਚ ਪਹਿਲਾਂ ਵੀ ਹੋਏ ਸਨ, ਪਰ ਇਸ ਤਰ੍ਹਾਂ ਦਾ ਕਲਯੁੱਗ ਪਹਿਲਾਂ ਕਦੇ ਨਹੀਂ ਵਾਪਰਿਆ ਸੀ। ਲੋਕਾਂ ਦੀਆਂ ਕਹੀਆਂ ਤੇ ਸੱਬਲਾਂ ਨਾਲ ਤਾਰੇ ਦੇ ਅੰਦਰਲਾ ਬਾਹਰਲਾ ਦੋਵੇਂ ਘਰ ਢਾਹ ਦਿੱਤੇ। ਕੁੜਤਾਂ ਦੇ ਕੇ ਲਟੈਣਾਂ ਵੀ ਭੁੰਜੇ ਸੁੱਟ ਦਿੱਤੀਆਂ। ਪੱਕੇ ਦਲਾਨ ਦੀਆਂ ਸ਼ਤੀਰੀਆਂ, ਰੰਦੇ, ਬਾਲੇ ਤੇ ਰੰਗੀਆਂ ਟੈਲਾਂ ਸਭ ਮੂਧੇ ਮਾਰ ਦਿੱਤੇ। ਦਲਾਨ ਪਾਏ ਨੂੰ ਹਾਲੇ 2 ਸਾਲ ਹੀ ਹੋਏ ਸਨ। ਸਿਪਾਹੀਆਂ ਨੇ ਵਿਚਕਾਰਲੇ ਬੀਮ ਨੂੰ ਲੋਗੜੀ ਦੇ ਫੁੱਲਾਂ ਵਾਂਗ ਗਾਨਾ ਵੀ ਖਿੱਚ ਕੇ ਤੋੜ ਸੁੱਟਿਆ। ਸਿਪਾਹੀਆਂ ਨੇ ਘਰਾਂ ਵਿੱਚੋਂ ਦੁੱਧ ਘਿਓ ਜ਼ਬਰਦਸਤੀ ਚੁੱਕ ਲਿਆ।
ਅਤੇ ਮਨਮਰਜ਼ੀ ਦੇ ਤੜਕੇ ਲਾ ਕੇ ਮੁਰਗੇ ਬਣਾਏ। ਲੋਕਾਂ ਜਵਾਨ ਕੁੜੀਆਂ ਨੂੰ ਤੇਜੇ ਅੰਦਰ ਡੱਕਿਆ ਹੋਇਆ ਸੀ। ਜਨਾਨੀਆਂ ਮਰਦ ਅਨਿਆਈ ਕਹਿਰ ਵਰਤਦਾ ਵੇਖ ਕੇ ਆਪੋ ਵਿੱਚ ਹੀ ਕਹਿ ਰਹੇ ਸਨ, ਹੁਣ ਦਾਦ ਫਰਿਆਦ ਕਿਹਦੇ ਕੋਲ ਕਰੀਏ, ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ, ਨਾ ਦੇਸ਼ ਰਹੇ ਨਾ ਪਰਜਾ। ਪੂਰਾ ਮਹੀਨਾ ਪੁਲਿਸ ਨੇ ਡੰਗਰਾਂ ਦੇ ਰੱਸੇ ਨਾ ਪਾਉਣ ਦਿੱਤੇ। ਜਨਾਨੀਆਂ ਦੇ ਰਾਖੀ ਰੱਖਣ ਦੇ ਬਾਵਜੂਦ ਚੌਥਾ ਹਿੱਸਾ ਪਸ਼ੂ ਦੂਜੇ ਪਿੰਡ ਨੂੰ ਨਿਕਲੇ ਵਾਪਸ ਨਾ ਆਏ। ਛੱਲੀਆਂ ਭਰੀਆਂ ਮੱਕੀਆਂ, ਸਿੱਟਿਆਂ ਤੇ ਆਇਆ ਬਾਜਰਾ, ਖਿੜੀਆਂ ਕਪਾਹਾਂ, ਗੱਲ ਕੀ ਪੂਰੇ ਮਹੀਨੇ ਵਿੱਚ ਸਾਉਣੀ ਦੀ ਫਸਲ ਦਾ ਸੱਤਿਆਨਾਸ਼ ਮਾਰਿਆ ਗਿਆ। ਖੇਤਾਂ ਵਿੱਚ ਪੱਤਿਆਂ ਬਿਨਾਂ ਟਾਂਡਿਆਂ ਦੇ ਵਿਰਲੇ ਡੰਡੇ ਖਲੋਤੇ ਸਨ। ਸਾਰੇ ਪਿੰਡ ਨੂੰ ਸਾੜ੍ਹਸਤੀ ਨੇ ਨੋਚ ਲਿਆ ਸੀ। ਧੰਨਵਾਦ ਜੀ। ਇਸ ਨਾਵਲ ਬਾਰੇ ਆਪਣੇ ਵਿਚਾਰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।